ਸਰ, ਜਿਹੜਾ ਚੋਰੀ ਦਾ ਮਾਮਲਾ ਸੀਗਾ, ਕੀ ਸੀਗਾ ਤੇ ਅੱਜ ਜਿਹੜਾ ਵਿਵਾਦ ਹੋਇਆ, ਕਿਸ ਕਾਰਨ ਹੋਇਆ ਜੀ?
ਕੱਲ੍ਹ ਸ਼ਾਮੀ ਮੈਂ ਥਾਣੇ ਹਾਜ਼ਰ ਸੀਗਾ। ਰਤਨਜੀਤ ਕੌਰ ਨੇ ਆਣ ਕੇ ਮੈਨੂੰ ਕੰਪਲੇਂਟ ਦਿੱਤੀ ਹੈ ਵੀ ਮੈਂ ਆਪਣੇ ਜਿਹੜਾ ਦਰਾਜ ਆ, ਉਹਦੇ ਵਿੱਚ ਛੇ ਚੂੜੀਆਂ ਤੇ 60 ਲੱਖ 60,000 ਰੁਪਇਆ ਰੱਖਿਆ ਸੀਗਾ।
ਜੀ।
ਤੇ ਮੈਂ ਉਹ ਦਰਾਜ ਨੂੰ ਲੋਕ ਲਾ ਕੇ ਚਾਬੀ ਨਾਲ ਲੈ ਗਈ ਸੀ। ਮੇਰੇ ਘਰ ਉਸ ਟਾਈਮ 'ਤੇ ਇੱਕ ਮੋਹਿਤ ਤੇ ਦੂਜਾ ਜਿਹੜਾ ਜਗੇਸ਼ ਸੀਗਾ, ਇਹ ਕੰਮ ਕਰ ਰਹੇ ਸੀਗੇ।
ਜੀ।
ਔਰ ਸਾਰਾ ਜਿਹੜਾ ਹੈਗਾ ਲੱਕੜ ਦਾ ਕੰਮ ਇਹਨਾਂ ਨੇ ਕੀਤਾ। ਇਹਨਾਂ ਨੂੰ ਪਤਾ ਵੀ ਲੋਕ ਕਿੱਦਾਂ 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 ਨਹੀਂ ਹੈਗੇ। ਉਹ ਕਹਿੰਦੇ ਮੁੜ ਕੇ ਅਸੀਂ ਬਿਜਲੀ ਦੇ ਲੋਕ ਘੱਟ ਖੋਲ੍ਹੀਦਾ ਸੀਗਾ, ਜਦੋਂ ਕੱਲ੍ਹ ਖੋਲ੍ਹ ਕੇ ਦੇਖਿਆ, ਇਹਦੇ ਵਿੱਚੋਂ ਸਮਾਨ ਹੈ ਨਹੀਂ ਸੀ। ਜਿਸ ਸੰਬੰਧ ਵਿੱਚ ਇਹਨਾਂ ਨੇ ਗੱਲ ਕੀਤੀ ਸਵੇਰੇ ਜੋਗੇਸ਼ ਕੁਮਾਰ ਨਾਲ ਵੀ ਸਾਡਾ ਸਮਾਨ ਵਿੱਚੋਂ ਹੈ ਨਹੀਂ ਗਾ, ਤੇ ਜਿਹਨੇ ਕਿਹਾ ਵੀ ਮੈਂ ਬਾਹਰ ਹੈਗਾ, ਸ਼ਾਮ ਨੂੰ ਤੁਹਾਡੇ ਕੋਲ ਆਉਂਦਾ। ਉਹ ਸ਼ਾਮ ਨੂੰ ਮੇਰੇ ਕੋਲ ਕੰਪਲੇਂਟ ਕਰਨ ਆ ਗਏ ਤੇ ਇਨ ਬਿਟਵੀਨ ਜਿਹੜਾ ਜੋਗੇਸ਼ ਕੁਮਾਰ ਨੇ ਦੁਕਾਨ 'ਤੇ ਪਹੁੰਚ ਗਿਆ।
ਜੀ।
ਦੁਕਾਨ 'ਤੇ ਜਾ ਕੇ ਤੇ ਉਹਨੇ ਫੋਨ ਕੀਤਾ ਇਹਨਾਂ ਨੂੰ। ਉਸ ਟਾਈਮ 'ਤੇ ਮੈਂ ਐਸਪੀ ਸਾਹਿਬ ਦੇ ਦਫ਼ਤਰ ਇਹ ਤਿੰਨਾਂ ਮਾਂ ਆਪਣੇ ਰਤਨਜੀਤ ਕੌਰ ਤੇ ਸਹਿਜੀਤ ਤੇ ਰਮਨ, ਤਿੰਨੇ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਇਹਨਾਂ ਨਾਲ ਉੱਥੇ ਐਸਪੀ ਸਾਹਿਬ ਕੋਲ ਬੈਠੇ ਸੀ, ਸਾਰੇ ਪੁੱਛਗਿੱਛ ਕਰ ਰਹੇ ਸੀਗੇ।
ਜੀ।
ਉਹਨਾਂ ਨੂੰ ਉੱਥੇ ਬੈਠਿਆਂ ਹੀ ਬੁਲਾ ਲਿਆ, ਹਾਂ ਵੀ ਤੁਸੀਂ ਥਾਣੇ ਆਓ।
ਜੀ।
ਉਹ ਜਿਹੜੇ ਆਪਣੇ ਕਰੀਬ ਘੰਟੇ ਬਾਅਦ ਥਾਣੇ ਆਏ ਜੀ ਤੇ ਉਹਨੂੰ ਇਹ ਆਪਣੇ ਮੈਂ ਦਫ਼ਤਰ ਵਿੱਚ ਲਿਜਾ ਕੇ ਮੋਹਿਤ ਨੂੰ ਇਹ ਪੁੱਛਗਿੱਛ ਕਰਨ ਹੀ ਲੱਗਾ ਸੀ। ਉਹਦਾ ਪਿਓ ਜਿਹੜਾ ਵਾ ਉਹ ਸਾਡਾ ਉੱਚੀ ਬਦਕਲਾਮੀ ਕਰਨ ਲੱਗਾ। ਜਿਹਨੇ ਮੈਂ ਕਿਹਾ, ਸ਼੍ਰੀਮਾਨ ਜੀ, ਮੈਨੂੰ ਕੰਮ ਕਰਨ ਤੇ ਤੁਸੀਂ ਬਾਹਰ ਜਾਓ।
ਜੀ।
ਮੈਂ ਆਪਣੇ ਦਫ਼ਤਰ ਜਾ ਕੇ ਬਾਹਰ ਕਰਤਾ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਟਾਈਮ ਦਿੱਤਾ ਸੀਗਾ, ਬੁਲਾਇਆ ਸੀ ਉਹਨੂੰ, ਫਿਰ ਤੁਸੀਂ ਦੁਬਾਰਾ ਆਇਓ। ਤੇ ਅੱਜ ਜਿਹੜਾ ਭੇਜਣ ਲੱਗੇ ਦੁਬਾਰਾ, ਸਾਨੂੰ ਟਾਈਮ ਹੈ ਨਹੀਂ ਸੀਗਾ, ਮੈਂ ਸ਼ੋਭਾ ਯਾਤਰਾ ਜਾਣਾ ਸੀਗਾ।
ਜੀ।
ਤੇ ਉਸ ਟਾਈਮ 'ਤੇ ਜਿਹੜਾ ਕੀਮਤੀ ਭਗਤ ਆਇਆ ਅੰਦਰ ਆਣ ਕੇ, ਫਿਰ ਤੇਰੀ ਜ਼ਰੂਰਤ ਕਿੱਦਾਂ ਪੈ ਗਈ, ਤੂੰ ਮੇਰੇ ਭਤੀਜੇ ਨੂੰ ਚੋਰੀ ਦਾ ਇਲਜ਼ਾਮ ਕਿਉਂ ਲਾਵੇਂ? ਮੈਂ ਦੱਸਿਆ ਵੀ ਹਾਂ ਵੀ ਅਗਲੇ ਇਲਜ਼ਾਮ ਲਾ ਰਹੇ ਤੇ ਅਸੀਂ ਵੈਰੀਫਾਈ ਕਰਨਾ ਸਾਡਾ ਕੰਮ ਹੈ।
ਜੀ।
ਕਹਿੰਦੇ ਤੁਹਾਨੂੰ ਕੋਈ ਅਧਿਕਾਰ ਨਹੀਂ। ਨਹੀਂ, ਮੈਂ ਸੀਆਰਪੀ ਸਾਨੂੰ ਅਧਿਕਾਰ ਦਿੰਦੀ ਹੈ, ਅਸੀਂ ਜਿਹੜਾ ਹੈਗਾ ਪੁੱਛਗਿੱਛ ਵਾਸਤੇ ਕਿਸੇ ਨੂੰ ਕਦੇ ਵੀ ਬੁਲਾ ਸਕਦੇ ਹਾਂ।
ਜੀ।
ਜਦ ਕਿ ਉਹ ਤਾਂ ਡਾਇਰੈਕਟਲੀ ਉੱਤੇ ਐਲੀਗੇਸ਼ਨ ਲਾ ਰਹੇ ਨੇ। ਜਿਹਨੇ ਕਿਹਾ ਤੈਨੂੰ ਇੱਕ ਮਿੰਟ ਦਾ ਕੰਮ ਹੈ ਕੁਰਸੀ 'ਤੇ ਉਠਾਉਣਾ, ਇੱਕ ਮਿੰਟ 'ਤੇ ਕੁਰਸੀ ਲਾ ਕੇ ਉਹ ਮਾਰੂੰਗਾ।
ਹੂੰ।
ਤੇ ਜਿੰਨਾ ਮੈਂ ਦੱਸਿਆ ਵੀ ਹਾਂ ਵੀ ਠੀਕ ਹੈ, ਮੇਰੇ ਨਾਲ ਬਦਕਲਾਮੀ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ, ਤੁਸੀਂ ਆਪਣੇ ਵੱਲੋਂ ਜੋ ਮੈਂ ਕਰਨਾ ਸੀ ਮੈਂ ਕਰ ਆਪਣਾ ਸਹੀ ਕੰਮ ਕਰਤਾ।
ਜੀ। ਕਿਉਂਕਿ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਰਿਹਾ, ਆਪਣਾ ਜਿਹੜੀ ਬਹਿਸ ਜਿਹੜੀ ਹੈ ਤੁਹਾਡੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ।
ਇਹ ਜ਼ਿਆਦਾ ਬੋਲਣ ਲੱਗ ਪਿਆ, ਇਹਨੇ ਜਦੋਂ ਹਟਦਾ ਨਹੀਂ ਸੀਗਾ, ਇਹਨੇ ਕਾਫੀ ਐਲੀਗੇਸ਼ਨ ਪੁਲਿਸ ਦੇ ਨਾਲ ਸ਼ੁਰੂ ਕਰਤੇ। ਤੇ ਉਸ ਟਾਈਮ ਮੈਂ ਸਮਝਾਇਆ, ਫਿਰ ਜੇ ਨਹੀਂ ਸਮਝਿਆ, ਮੈਂ ਇਹਨਾਂ ਨੂੰ ਦਫ਼ਤਰ ਮੈਂ ਬਾਹਰ ਕਰ ਦਿੱਤਾ।
ਜੀ।
ਤੇ ਬਾਹਰ ਜਾ ਕੇ ਤੇ ਫਿਰ ਜ਼ਿਆਦਾ ਬੋਲਣ ਲੱਗਾ ਇਹ।
ਤੇ ਇਨ ਬਿਟਵੀਨ ਜਿਹੜਾ ਹੈਗਾ ਮੈਨੂੰ ਡਿਪਟੀ ਸਾਹਿਬ ਦਾ ਫੋਨ ਆਇਆ, ਡਿਪਟੀ ਸਾਹਿਬ ਨੇ ਬੁਲਾ ਲਿਆ, ਮੈਂ ਡਿਪਟੀ ਸਾਹਿਬ ਚਲਾ ਗਿਆ।
ਕੀ ਲੱਗਦਾ ਕਿ ਜੇਕਰ ਇੱਦਾਂ ਦੇ ਪੋਲੀਟੀਕਲ ਲੋਕ ਹੀ ਜੇਕਰ ਪ੍ਰਸ਼ਾਸਨ ਦੇ ਉੱਤੇ ਦਬਾਅ ਪਾਉਣਗੇ ਤੇ ਪ੍ਰਸ਼ਾਸਨ ਕਿਵੇਂ ਕੰਮ ਜਿਹੜਾ ਹੈ ਕਰੂਗਾ, ਕਿਵੇਂ ਜਿਹੜਾ ਹੈ ਇੱਦਾਂ ਦੀਆਂ ਵਾਰਦਾਤਾਂ ਦੇ ਜਿਹੜੇ ਲੋਕ ਕਰਦੇ ਨੇ ਉਹਨਾਂ ਉੱਤੇ ਨਕੇਲ ਕੱਸੀ ਜਾਏਗੀ?
ਸਿਰਫ ਉਹਨੂੰ ਇਹੋ ਈਗੋ ਵੀ ਮੇਰੇ ਭਤੀਜੇ ਨੂੰ ਕਿਉਂ ਬੁਲਾਇਆ ਗਿਆ, ਵੀ ਮੇਰਾ ਭਤੀਜਾ ਵਾ, ਉਹ ਚੋਰੀ ਨਹੀਂ ਕਰ ਸਕਦਾ।
ਹੂੰ।
ਜੇ ਚੋਰੀ ਨਹੀਂ ਕਰ ਸਕਦਾ ਤਾਂ ਪੁੱਛ ਕਰਨ ਦੇਣ, ਫਿਰ ਕੀ ਪ੍ਰੋਬਲਮ ਕੀ ਹੈ?
ਜੀ।
ਤੇ ਜੇ ਪ੍ਰੋਬਲਮ ਅਸੀਂ ਪੁੱਛ ਰਹੇ ਹਾਂ ਵੀ ਪੁੱਛ ਕਰਨ ਦੇ ਬਾਅਦ ਜੇ ਪਤਾ ਲੱਗਦਾ। ਦੂਸਰਾ ਜਿਹੜਾ ਠੇਕੇਦਾਰ ਆ ਲਾਗੇ, ਉਹ ਆਰਾਮ ਨਾਲ ਖੜਾ, ਉਹ ਨਹੀਂ ਬੋਲ ਰਿਹਾ।
ਜੀ।
ਜਿਸ ਤੋਂ ਸਮਝ ਆ ਰਿਹਾ ਹਾਂ ਵੀ ਉਹਦੇ ਵਿੱਚ ਕੁਛ ਨਹੀਂ ਹੈਗਾ, ਤੇ ਇਹੀ ਕਿਉਂ ਜ਼ਿਆਦਾ ਆਪਣੇ ਟੱਪ ਰਹੇ ਨੇ ਹਰ ਗੱਲ 'ਤੇ, ਜਿਹੜਾ ਲੱਗਦਾ ਵੀ ਹੋ ਸਕਦਾ ਵੀ ਚੋਰੀ ਇਹਨੇ ਕੀਤੀ ਹੋਵੇ ਮੋਹਿਤ ਨੇ।
ਜੀ ਬਿਲਕੁਲ। ਜੇਕਰ ਕੱਲ੍ਹ ਨੂੰ ਦੋਸ਼ੀ ਪਾਇਆ ਜਾਂਦਾ ਤੇ ਫਿਰ ਕੀ ਰਹੇਗਾ?
ਦੇਖੋ ਜੀ, ਹੁਣ ਮੇਰੀ ਬਦਲੀ ਹੋ ਚੁੱਕੀ ਹੈ, ਮੈਂ ਜਾ ਰਿਹਾ।
ਜੀ।
ਤੇ ਵੈਸੇ ਜਿਹੜਾ ਹੈਗਾ ਐਸਪੀ ਸਾਹਿਬ ਨੇ ਹੁਕਮ ਦੇ ਦਿੱਤਾ ਵੀ ਜਿਹੜਾ ਹੈਗਾ ਵਾ ਅਨਨੋਨ ਬੰਦਿਆਂ 'ਤੇ ਪਰਚਾ ਦਿੱਤਾ ਜਾਵੇ, ਜਦ ਕਿ ਮੈਂ ਬਾਈ ਨੇ ਦਰਖਾਸਤ ਦੇ ਗਏ ਨੇ।
ਜੀ।
ਤੇ ਦੇਖਦੇ ਹਾਂ ਹੁਣ ਅੱਗੋਂ ਪਰਚਾ ਦਿੰਦੇ ਕੀ ਕਰਦੇ ਆ, ਉਹ ਹੁਕਮ ਨਹੀਂ ਹੈਗਾ।
ਠੀਕ।